ਤੇ ਇਹ ਸ਼ੀਲਡਾਂ ਤੇ ਮੈਂ ਦੇਖ ਪਾ ਰਹੀ ਹਾਂ ਇੰਨਾ ਘੱਟਾ ਮਿੱਟੀ ਲੱਗਾ ਹੋਇਆ ਵਾ, ਇਹ ਕਿਉਂ? ਇਹ ਕੀ ਕੰਡੀਸ਼ਨ ਇਦਾਂ ਦੀ ਆ ਗਈ ਕਿ ਤੁਸੀਂ ਆਪਣੇ ਸ਼ੀਲਡਾਂ ਨੂੰ ਸਾਫ਼ ਹੀ ਨਹੀਂ ਕਰਦੇ ਪਏ? ਕਿ ਇਹਨਾਂ ਨਾਲ ਪਿਆਰ ਨਹੀਂ ਤੁਹਾਨੂੰ?
ਪਿਆਰ ਤਾਂ ਹੈਗਾ, ਪਰ ਸ਼ੀਲਡਾਂ ਨੇ ਦਿੱਤਾ ਕੁਛ ਨਹੀਂ। ਦੋ ਹਜ਼ਾਰ ਬਾਰਾਂ ਵਿੱਚ ਮੇਰੀ ਵਾਈਫ ਦੀ ਡੈਥ ਹੋ ਗਈ ਸੀ।
ਅੱਛਾ।
ਉਤੋਂ ਕੁਛ ਦੇਰ ਬਾਅਦ ਮੇਰੇ ਮਦਰ ਦੀ ਡੈਥ ਹੋ ਗਈ।
ਠੀਕ ਹੈ।
ਫਿਰ ਪੇਰੈਂਟ ਫਾਦਰ ਸਾਹਿਬ ਦੀ ਡੈਥ ਹੋ ਗਈ, ਜਿਸ ਕਰਕੇ ਯਕਦਮ ਲਾਈਫ 'ਚ ਇੰਨਾ ਉਤਾਰ ਆ ਗਿਆ ਕਿ ਮੈਂ ਟੁੱਟ ਗਿਆ। ਤਾਂ ਉਸ ਤੋਂ ਬਾਅਦ ਮੈਂ ਥੋੜ੍ਹਾ ਡਿਪਰੈਸ਼ਨ ਵਿੱਚ ਰਹਿਣ ਲੱਗ ਪਿਆ ਸਾਂ, ਜਿਸ ਕਰਕੇ ਮੈਨੂੰ ਬ੍ਰੇਨ ਦੇ ਅਟੈਕ ਹੋ ਗਏ।
ਅੱਛਾ, ਤੇ ਉਹਦੇ ਕਰਕੇ ਤੁਹਾਡਾ ਇਹ
ਉਹਦੇ ਕਰਕੇ ਸਾਰਾ ਕੁਛ ਹੋ ਗਿਆ, ਸਰੀਰ ਵੀ ਬਹੁਤ ਜ਼ਿਆਦਾ ਡਾਊਨ ਹੋ ਗਿਆ।
ਇਕੱਲੇ ਹੋਣ ਕਰਕੇ ਤਾਂ ਹੀ ਤੁਸੀਂ ਕਬੂਤਰਾਂ ਨੂੰ ਆਪਣਾ ਪਰਿਵਾਰ ਬਣਾ ਲਿੱਤਾ।
ਹਾਂ, ਕਬੂਤਰਾਂ ਨੂੰ ਆਪਣਾ ਪਰਿਵਾਰ ਬਣਾ ਕੇ ਹੁਣ ਉਹਨਾਂ ਨੂੰ ਆਪਣਾ ਪਰਿਵਾਰ ਮੰਨਦਾ ਪਿਆ ਮੈਂ।
ਚਲੋ, ਇਹ ਪਰਿਵਾਰ ਤੇ ਤੁਹਾਡਾ ਬਹੁਤ ਖੂਬਸੂਰਤ ਹੈ, ਮੈਂ ਸਮਝ ਸਕਦੀ। ਤੇ ਜਿਹੜਾ ਤੁਹਾਡਾ ਪਰਸਨਲੀ ਸੀਗਾ, ਪੁਰਾਣੀ ਜ਼ਿੰਦਗੀ ਸੀਗੀ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਆਪਣੀਆਂ ਕੁਝ ਯਾਦਾਂ ਸਾਂਝੀਆਂ ਕਰੋ, ਕੁਝ ਯਾਦ ਆਉਂਦਾ ਹੋਵੇ।
ਜਿਹੜੀਆਂ ਦਿਲ ਦੀਆਂ ਯਾਦਾਂ ਉਹ ਤਾਂ ਮਿਟਾਈਆਂ ਨਹੀਂ ਜਾ ਸਕਦੀਆਂ, ਬਟ ਉਹਨਾਂ ਨੂੰ ਮੈਂ ਕੁਛ ਘੱਟ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਕਿਉਂਕਿ ਮੈਂ ਫਿਜ਼ੀਕਲੀ ਬਹੁਤ ਕਮਜ਼ੋਰ ਹੋ ਗਿਆ।
ਹਾਂਜੀ।
ਹੁਣ ਆਪਣਾ ਦੁੱਖ ਸੁੱਖ ਤਾਂ ਕਿਸੇ ਨਾਲ ਸਾਂਝਾ ਕਰਨਾ ਹੀ ਆ।
ਜੀ।
ਬਸ ਇਹਨਾਂ ਨੂੰ ਤਿੰਨ ਟਾਈਮ ਦਾਣਾ ਪਾਣੀ ਪਾਈਦਾ ਆ, ਦਿਮਾਗ ਇੱਧਰ ਲ- ਲਗਾਇਆ ਹੋਇਆ ਆ ਇਸੇ ਤਰ੍ਹਾਂ, ਤਾਂ ਕਿ ਦਿਮਾਗ ਥੋੜ੍ਹਾ ਬਿਜੀ ਰਹੇ। ਉਹ ਪ੍ਰਾਈਜ਼ ਦੇਖ ਦੇਖ ਕੇ ਮੈਨੂੰ ਕਈ ਵਾਰ ਰੋਣਾ ਆ ਜਾਂਦਾ, ਇਸੇ ਕਰਕੇ ਉਹਨਾਂ ਨਾਲ ਮੈਂ ਧਿਆਨ ਵੀ ਨਹੀਂ ਦਿੰਦਾ, ਉਹ ਮਿੱਟੀ ਘੱਟੇ ਦੇ ਭਰੇ ਪਏ ਆ।
ਹੂੰ। ਅੱਜ ਤੁਹਾਨੂੰ ਇੱਕ ਇਹੋ ਜਿਹੇ ਬਿਖਰੇ ਆਦਮੀ ਨਾਲ ਮਿਲਾਉਣ ਜਾ ਰਹੀ ਹਾਂ ਜੋ ਕਿ ਬਿਲਕੁਲ ਹੀ ਬਿਖਰ ਚੁੱਕਾ ਹੈ, ਟੁੱਟ ਚੁੱਕਾ ਹੈ, ਔਰ ਕਿਵੇਂ ਟੁੱਟਾ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਪਹਿਲਾਂ ਤਾਂ ਇਹ ਸ਼ੀਲਡਾਂ ਤੇ ਝਾਤੀ ਮਾਰੋ। ਆਪਣੇ ਟਾਈਮ ਦੇ ਉੱਤੇ ਉਹ ਇੱਕ ਬਹੁਤ ਹੀ ਵੱਡੇ ਪਹਿਲਵਾਨ ਹੁੰਦੇ ਸੀ, ਨਾਮੀ ਪਰਸਨ ਹੁੰਦੇ ਸੀਗੇ। ਕਿੱਦਾਂ ਇੱਕੋ ਦਮ ਪਾਸਾ ਪਲਟਿਆ, ਉਹਨਾਂ ਤੋਂ ਹੀ ਜਾਣਦੇ ਹਾਂ ਆਪਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਇਹੋ ਜਿਹਾ ਹੋ ਗਿਆ ਕਿ ਤੁਹਾਨੂੰ ਇੱਕੋ ਦਮ ਬਿਲਕੁਲ ਹੀ ਪਾਸਾ ਹੀ ਪਲਟ ਗਿਆ ਲਾਈਫ ਦਾ?
ਦੋ ਹਜ਼ਾਰ ਬਾਰਾਂ ਵਿੱਚ ਮੇਰੀ ਵਾਈਫ ਦੀ ਡੈਥ ਹੋ ਗਈ ਸੀ।
ਅੱਛਾ।
ਉਤੋਂ ਕੁਛ ਦੇਰ ਬਾਅਦ ਮੇਰੇ ਮਦਰ ਦੀ ਡੈਥ ਹੋ ਗਈ।
ਠੀਕ ਹੈ।
ਫਿਰ ਪੇਰੈਂਟ ਫਾਦਰ ਸਾਹਿਬ ਦੀ ਡੈਥ ਹੋ ਗਈ, ਜਿਸ ਕਰਕੇ ਯਕਦਮ ਲਾਈਫ 'ਚ ਇੰਨਾ ਉਤਾਰ ਆ ਗਿਆ ਕਿ ਮੈਂ ਟੁੱਟ ਗਿਆ।
ਜਿਵੇਂ ਕਿ ਮੈਂ ਦੇਖ ਪਾ ਰਹੀ ਹਾਂ ਵੱਡੇ ਵੱਡੇ ਪੁਰਸਕਾਰ ਹੈ ਤੁਹਾਡੇ, ਪਹਿਲਵਾਨੀ ਦੀਆਂ ਫੋਟੋਆਂ ਦੇਖ ਪਾ ਰਹੀ ਹਾਂ।
ਮੈਂ
ਇਹ
ਤਾਂ ਉਸ ਤੋਂ ਬਾਅਦ ਮੈਂ ਥੋੜ੍ਹਾ ਡਿਪਰੈਸ਼ਨ ਵਿੱਚ ਰਹਿਣ ਲੱਗ ਪਿਆ ਸਾਂ, ਜਿਸ ਕਰਕੇ ਮੈਨੂੰ ਬ੍ਰੇਨ ਦੇ ਅਟੈਕ ਹੋ ਗਏ।
ਅੱਛਾ, ਤੇ ਉਹਦੇ ਕਰਕੇ ਤੁਹਾਡਾ ਇਹ
ਉਹਦੇ ਕਰਕੇ ਸਾਰਾ ਕੁਛ ਹੋ ਗਿਆ, ਸਰੀਰ ਵੀ ਬਹੁਤ ਜ਼ਿਆਦਾ ਡਾਊਨ ਹੋ ਗਿਆ।
ਠੀਕ ਹੈ। ਤੇ ਇਹ ਜਿਹੜੇ ਤੁਸੀਂ ਕਬੂਤਰਾਂ ਦੇ ਸ਼ੌਂਕ ਪਾਲੇ ਹੋਏ ਨੇ, ਇਹ ਕਦੋਂ ਤੋਂ ਪੈ ਗਏ ਸ਼ੌਂਕ ਤੁਹਾਨੂੰ? ਕੀ ਹੈ?
ਇਹ ਮੇਰਾ ਬਚਪਨ ਤੋਂ ਹੀ ਆ। ਮੇਰੇ ਸਭ ਤੋਂ ਵੱਡੇ ਬ੍ਰਦਰ ਸਕੂਲ ਤੋਂ ਘਰ ਆ ਰਹੇ ਸੀ, ਉਹਨਾਂ ਨੂੰ ਆਉਂਦੇ ਇੱਕ ਜ਼ਖਮੀ ਕਬੂਤਰ ਮਿਲਿਆ।
ਹੂੰ ਹੂੰ
ਉਹ ਜ਼ਖਮੀ ਕਬੂਤਰ ਕਿ ਉਹਨਾਂ ਸੋਚਿਆ ਇਕੱਲਾ ਮਰ ਨਾ ਜਾਵੇ, ਉਹ ਰਾਮਬਾਗ ਤੋਂ ਇੱਕ ਕਬੂਤਰ ਖਰੀਦ ਕੇ ਲਿਆਏ ਉਹਦੇ ਵਾਸਤੇ ਨਾਲ ਕਿ ਜੋੜਾ ਬਣ ਜੇ। ਉਹ ਜੋੜੇ ਨੇ ਬਾਅਦ 'ਚ ਆਂਡੇ ਦੇ ਅਤੇ ਆਂਡੇ ਤੋਂ ਬੱਚੇ ਨਿਕਲ ਆਏ।
ਹੂੰ ਹੂੰ
ਉਹ ਹੌਲੀ ਹੌਲੀ ਇਸ ਤਰ੍ਹਾਂ ਕਬੂਤਰ ਵੱਧਦੇ ਗਏ ਅਤੇ ਉਸ ਤੋਂ ਬਾਅਦ ਰੈਗੂਲਰ ਸਾਡੇ ਘਰ ਅੱਜ ਤੱਕ ਕਬੂਤਰ ਹੈਗੇ ਆ।
ਹੂੰ ਹੂੰ ਤੇ ਇਹ ਸ਼ੀਲਡਾਂ ਤੇ ਮੈਂ ਦੇਖ ਪਾ ਰਹੀ ਹਾਂ ਇੰਨਾ ਘੱਟਾ ਮਿੱਟੀ ਲੱਗਾ ਹੋਇਆ ਵਾ, ਇਹ ਕਿਉਂ? ਇਹ ਕੀ ਕੰਡੀਸ਼ਨ ਇਦਾਂ ਦੀ ਆ ਗਈ ਕਿ ਤੁਸੀਂ ਆਪਣੇ ਸ਼ੀਲਡਾਂ ਨੂੰ ਸਾਫ਼ ਹੀ ਨਹੀਂ ਕਰਦੇ ਪਏ? ਕਿ ਇਹਨਾਂ ਨਾਲ ਪਿਆਰ ਨਹੀਂ ਤੁਹਾਨੂੰ?
ਪਿਆਰ ਤਾਂ ਹੈਗਾ, ਪਰ ਸ਼ੀਲਡਾਂ ਨੇ ਦਿੱਤਾ ਕੁਛ ਨਹੀਂ, ਕਿਸੇ ਸਰਕਾਰ ਨੇ ਕੋਈ ਸਪੋਰਟ ਨਹੀਂ ਕੀਤੀ, ਕੁਛ ਨਹੀਂ। ਹੁਣ ਘਰ ਇਕੱਲਾ ਹੈਗਾ ਮੈਂ, ਮੇਰਾ ਘਰ ਆਉਣ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਘਰ ਦੀ ਸਾਫ਼ ਸਫਾਈ ਵੱਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਇਕੱਲੇ ਹੋਣ ਕਰਕੇ।
ਇਕੱਲੇ ਹੋਣ ਕਰਕੇ ਤਾਂ ਹੀ ਤੁਸੀਂ ਕਬੂਤਰਾਂ ਨੂੰ ਆਪਣਾ ਪਰਿਵਾਰ ਬਣਾ ਲਿੱਤਾ।
ਹਾਂ, ਕਬੂਤਰਾਂ ਨੂੰ ਆਪਣਾ ਪਰਿਵਾਰ ਬਣਾ ਕੇ ਹੁਣ ਉਹਨਾਂ ਨੂੰ ਆਪਣਾ ਪਰਿਵਾਰ ਮੰਨਦਾ ਪਿਆ ਮੈਂ।
ਤੇ ਕੀ ਮੈਂ ਤੁਹਾਡੇ ਪਰਿਵਾਰ ਨਾਲ ਮਿਲ ਸਕਦੀ ਹਾਂ?
ਹਾਂਜੀ, ਬਿਲਕੁਲ ਮਿਲ ਸਕਦੇ ਆ।
ਚਲੋ ਆਪਾਂ ਤੁਹਾਡੇ ਪਰਿਵਾਰ ਨੂੰ ਮਿਲਦੇ ਹਾਂ। ਆਓ ਫਿਰ ਤੁਹਾਡੀ ਫੈਮਿਲੀ ਨਾਲ ਮਿਲਦੇ ਹਾਂ ਆਪਾਂ।
ਹਾਂਜੀ, ਜ਼ਰੂਰ ਜੀ।
ਤੁਹਾਡੇ ਪਰਿਵਾਰ ਦੇ ਨਾਲ ਮਿਲਦੇ ਹਾਂ, ਨਾਲੇ ਤੁਹਾਡੀ ਪੁਰਾਣੀ ਜ਼ਿੰਦਗੀ ਦੇ ਬਾਰੇ ਵੀ ਗੱਲਬਾਤ ਕਰਦੇ ਰਵਾਂਗੇ। ਬਹੁਤ ਸੋਹਣਾ ਤੁਹਾਡਾ ਪਰਿਵਾਰ ਹੈ। ਕੀ ਗੱਲ, ਤੁਹਾਨੂੰ ਇਹਨਾਂ ਦਾ ਪਤਾ, ਇਹਨਾਂ ਦੀ ਨਸਲਾਂ ਨੁਸਲਾਂ ਦਾ?
ਹਾਂਜੀ ਮੈਮ।
ਕਿਹੜੇ ਕਿਹੜੇ ਕਬੂਤਰ ਕਿਹੜੀ ਨਸਲ ਦੇ ਨੇ, ਤੁਹਾਨੂੰ ਬਿਲਕੁਲ ਪਹਿਚਾਣ ਹੈ?
ਹਾਂਜੀ, ਹਰ ਨਸਲ ਦਾ ਪਤਾ ਮੈਨੂੰ। ਹਾਂਜੀ।
ਇਹ ਵਾਲਾ ਕਬੂਤਰ ਕਿਹੜੀ ਨਸਲ ਦਾ?
ਇਹ ਜੌਂਸਰਾ ਕਹਿੰਦੇ ਇਹਨੂੰ।
ਤੇ ਜਿਹੜੇ ਮੈਂ ਅੰਦਰ ਪੁਰਸਕਾਰ ਦੇਖ ਰਹੀ ਹਾਂ, ਉਹ ਕਬੂਤਰਾਂ ਵਿੱਚੋਂ ਹੀ ਜਿੱਤੇ ਹੋਏ ਜਾਂ ਤੁਹਾਡੇ ਪ- ਪਹਿਲਵਾਨੀ ਤੋਂ ਜਿੱਤੇ ਗਏ ਨੇ?
ਉਹ ਭਲਵਾਨੀ ਦੇ ਆ, ਕਬੂ- ਕਬੂਤਰਾਂ ਦੇ ਕੁਛ ਅਵਾਰਡ ਹੈਗੇ ਆ ਮੇਰੇ ਕੋਲ, ਉਹ ਪੰਜ ਸੱਤ ਹੋਣੇ ਕਬੂਤਰਾਂ ਦੇ। ਬਾਕੀ ਮੇਨ ਅਵਾਰਡ ਮੇਰੇ ਕੋਲ ਸਾਰੇ ਭਲਵਾਨੀ ਦੇ ਆ। ਆਰਮ ਰੈਸਲਿੰਗ ਦੇ, ਜਿਹਨੂੰ ਅਸੀਂ ਪੰਜਾਬੀ ਵਿੱਚ ਪੰਜਾ ਲਗਾਉਣਾ ਵੀ ਕਹਿ ਦਿੰਦੇ ਆ, ਉਹ ਵੀ ਇੰਟਰਨੈਸ਼ਨਲ ਗੇਮ ਹੈਗੀ ਆ। ਬਾਕੀ ਵੇਟ ਲਿਫਟਿੰਗ, ਪਾਵਰ ਲਿਫਟਿੰਗ ਦੇ ਆ।
ਬੜੇ ਚਾਵਾਂ ਦੇ ਨਾਲ ਤੁਸੀਂ ਪੁਰਸਕਾਰ ਜਿੱਤੇ ਹੋਣੇ, ਬਟ ਅੱਜ ਉਹ ਮਿੱਟੀ ਦੇ ਵਿੱਚ ਰੁਲਦੇ ਪਏ ਨੇ, ਦੁੱਖ ਤੇ ਲੱਗਦਾ ਹੀ ਹੋਏਗਾ ਕਿ ਉਹਨਾਂ ਦਾ ਕੋਈ ਖਿਆਲ ਰੱਖਣ ਵਾਲਾ ਨਹੀਂ ਹੈ, ਘਰ ਦਾ ਖਿਆਲ ਰੱਖਣ ਵਾਲਾ ਨਹੀਂ ਹੈ।
ਹਾਂਜੀ, ਬਹੁਤ ਜ਼ਿਆਦਾ ਲੱਗਦਾ ਜੀ। ਹਾਂਜੀ। ਜਦੋਂ ਵਾਈਫ ਹੈ ਸੀ, ਸਾਰਾ ਕੁਛ ਉਹ ਕਰਦੇ ਸੀ, ਖਿਆਲ ਰੱਖਦੇ ਸੀ। ਹੁਣ ਨਹੀਂ ਆ ਤੇ ਬਸ ਘਰ ਮੇਰਾ ਆਪਣਾ ਘਰ ਵਿੱਚ ਰਹਿਣ ਨੂੰ ਦਿਲ ਹੀ ਨਹੀਂ ਕਰਦਾ।
ਹੂੰ ਤੇ ਇਹ ਪਰਿਵਾਰ ਤੁਹਾਨੂੰ ਕਿੱਦਾਂ ਲੱਗਦਾ ਆਪਣਾ?
ਹੁਣ ਆਪਣਾ ਦੁੱਖ ਸੁੱਖ ਤੇ ਕਿਸੇ ਨਾਲ ਸਾਂਝਾ ਕਰਨਾ ਹੀ ਆ।
ਜੀ।
ਬਸ ਇਹਨਾਂ ਨੂੰ ਤਿੰਨ ਟਾਈਮ ਦਾਣਾ ਪਾਣੀ ਪਾਈਦਾ ਆ, ਦਿਮਾਗ ਇੱਧਰ ਲ- ਲਗਾਇਆ ਹੋਇਆ ਆ ਇਸੇ ਤਰ੍ਹਾਂ ਤਾਂ ਕਿ ਦਿਮਾਗ ਥੋੜ੍ਹਾ ਬਿਜੀ ਰਹੇ।
ਹੂੰ ਹੂੰ ਤੇ ਕਿਹੜੀ ਕਿਹੜੀ ਨਸਲ ਹੈਗੀ ਤੇ ਕਬੂਤਰਾਂ ਦੀ ਕਿੰਨੀਆਂ ਕੁ ਨਸਲਾਂ ਪਾਈਆਂ ਜਾਂਦੀਆਂ ਨੇ?
ਕਬੂਤਰਾਂ ਦੀਆਂ ਪੰਜਾਹ ਦੇ ਕਰੀਬ ਨਸਲਾਂ ਹੈਗੀਆਂ ਆ।
ਕਿਹੜੀ ਕਿਹੜੀ ਨਸਲ ਹੁੰਦੀ ਹੈ?
ਬਟ ਇਸ ਵੇਲੇ ਮੇਰੇ ਕੋਲ ਇੱਥੇ ਕਰੀਬ ਪੱਚੀ ਤੋਂ ਤੀਹ ਕਿਸਮ ਦੀਆਂ ਨਸਲਾਂ ਹੈਗੀਆਂ। ਜਿਸ ਤਰ੍ਹਾਂ ਜਿਹੜੇ ਤੁਹਾਨੂੰ ਅੱਡੋ ਅੱਡ ਰੰਗ ਨਜ਼ਰ ਆ ਰਹੇ ਆ, ਉਹਦੇ ਸਾਰੀ ਅੱਡੋ ਅੱਡ ਨਸਲ ਹੁੰਦੀ ਹੈ।
ਕਿਹੜੀ ਕਿਹੜੀ? ਹਾਂਜੀ।
ਤੁਸੀਂ ਜਿਹੜੇ ਮਰਜ਼ੀ ਬਾਰੇ ਮੇਰੇ ਕੋਲ ਪੁੱਛ ਲਓ, ਤੁਹਾਨੂੰ ਦੱਸ ਦਿੰਦਾ। ਆਹ ਜਿਹੜਾ ਸਾਹਮਣੇ,
ਹੱਥ ਲਗਾ ਕੇ ਦੱਸੋ ਕਿਹੜਾ ਕਿਹੜਾ।
ਇਹ ਜਿਹੜਾ ਸਾਹਮਣੇ ਬੋਲਦਾ ਪਿਆ ਇਹ ਵਾਲਾ, ਇਹਨੂੰ ਕਹਿੰਦੇ ਦਬਾਜ।
ਹਾਂਜੀ, ਠੀਕ ਹੈ। ਤੇ ਆ ਇੱਕ ਮੈਂ ਬਲੈਕ ਵਾਲਾ ਦੇਖਣ ਦੀ, ਜੈਡ ਬਲੈਕ ਕਬੂਤਰ ਤੁਹਾਡੇ ਪੈਰਾਂ ਵਿੱਚ ਹੈ, ਇਹ ਕਿਹੜਾ ਜੀ?
ਇਹ ਹਾਂਜੀ, ਇਹਨੂੰ ਕਹਿੰਦੇ ਆ ਜਾਗ।
ਜਾਗ।
ਹਾਂ, ਆਹ ਜਿਹੜਾ ਵਾਈਟ ਹੈ ਇਹਨੂੰ ਕਹਿੰਦੇ ਬੱਗਾ।
ਇਹ ਜਿਹੜੇ ਆਮ ਉੱਡਦੇ ਨੇ, ਇਹ ਉਹ ਚੀਜ਼ ਨਹੀਂ ਹੈ, ਉਹ ਵਾਲੇ ਕਬੂਤਰ?
ਨਹੀਂ, ਇਹਨਾਂ ਵਿੱਚ ਹੀ ਹੈਗੇ ਆ।
ਇਹਨਾਂ ਵਿੱਚ ਹੀ ਹੈ।
ਹਾਂਜੀ, ਉਹਨਾਂ ਨੂੰ ਜਿਹੜੇ ਉਡਾਈ ਦੇ ਸ਼ਰਤਾਂ ਵਿੱਚ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣੀ ਪੈਂਦੀ ਹੈ।
ਤੇ ਇਹ ਕੀ ਉਹੀ ਕਬੂਤਰ ਜਿਹੜੇ ਪੁਰਾਣੇ ਜ਼ਮਾਨੇ 'ਚ ਚਿੱਠੀਆਂ ਪਹੁੰਚਾਉਂਦੇ ਹੁੰਦੇ ਸੀਗੇ?
ਨਹੀਂ ਜੀ, ਉਹ ਨਸਲਾਂ ਹੁਣ ਖਤਮ ਹੋ ਚੁੱਕੀਆਂ ਆ।
ਤੇ ਇਹ ਚਿੱਠੀਆਂ ਨਹੀਂ ਪਹੁੰਚਾਉਂਦੇ?
ਨਹੀਂ, ਉਹਨਾਂ ਨੂੰ
ਅੱਜ ਕੱਲ੍ਹ ਵੈਸੇ ਮੋਬਾਈਲਾਂ ਦਾ ਜ਼ਮਾਨਾ ਆ ਗਿਆ।
ਹਾਂ, ਉਹਨਾਂ ਨੂੰ ਉਸ ਟਾਈਮ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਸੀ।
ਹਾਂਜੀ। ਅੱਛਾ, ਚਿੱਠੀਆਂ ਪਹੁੰਚਾਉਂਦੇ।
ਹਾਂਜੀ।
ਤੇ ਕਿੰਨੇ ਕੁ ਸਮਝਦਾਰ ਨੇ?
ਇਹ ਬਹੁਤ ਜ਼ਿਆਦਾ ਸਮਝਦਾਰ ਹੈਗੇ ਆ। ਇਹਨਾਂ ਨੂੰ ਅਸੀਂ ਸਵੇਰੇ ਉਡਾ ਦਈਦਾ ਆ ਤੇ ਇਹਨਾਂ ਨੇ ਸਾਰੀ ਦਿਹਾੜੀ ਉੱਡ ਕੇ ਸ਼ਾਮ ਨੂੰ ਆਪਣੇ ਘਰ ਆ ਕੇ ਹੀ ਬੈਠਣਾ ਆ। ਕਿਸੇ ਦੂਜੇ ਦੇ ਘਰ ਨਹੀਂ ਜਾਣਗੇ।
ਇਹਨਾਂ ਨੂੰ ਪਹਿਚਾਣ ਆਪਣੇ ਘਰ ਦੀ?
ਆਪਣੇ ਘਰ ਦੀ ਪਹਿਚਾਣ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਆਪਣੇ ਘਰ ਦੀ ਪਹਿਚਾਣ ਹੁੰਦੀ, ਉਸੇ ਤਰ੍ਹਾਂ ਇਹਨਾਂ ਨੂੰ ਆਪਣੇ ਘਰ ਦੀ ਪਹਿਚਾਣ ਹੈ।
ਕਿ ਤੁਹਾਡੀ ਪਹਿਚਾਣ ਹੈ? ਹਾਂਜੀ। ਠੀਕ ਹੈ। ਤੇ ਆਹ ਮੈਂ ਦੇਖ ਰਹੀ ਹਾਂ, ਇਹ ਗ੍ਰੇ ਵਾਲਾ ਕਿਹੜਾ ਕਬੂਤਰ ਹੈ? ਆ ਹਾਂਜੀ।
ਇਹਨੂੰ ਕਹਿੰਦੇ ਸੁਰਖ ਚੀਨਾ।
ਚਲੋ, ਇਹ ਪਰਿਵਾਰ ਤੇ ਤੁਹਾਡਾ ਬਹੁਤ ਖੂਬਸੂਰਤ ਹੈ, ਮੈਂ ਸਮਝ ਸਕਦੀ। ਤੇ ਜਿਹੜਾ ਤੁਹਾਡਾ ਪਰਸਨਲੀ ਸੀਗਾ, ਪੁਰਾਣੀ ਜ਼ਿੰਦਗੀ ਸੀਗੀ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਆਪਣੀਆਂ ਕੁਝ ਯਾਦਾਂ ਸਾਂਝੀਆਂ ਕਰੋ, ਕੁਝ ਯਾਦ ਆਉਂਦਾ ਹੋਵੇ।
ਜਿਹੜੀਆਂ ਦਿਲ ਦੀਆਂ ਯਾਦਾਂ ਉਹ ਤੇ ਮਿਟਾਈਆਂ ਨਹੀਂ ਜਾ ਸਕਦੀਆਂ।
ਹਾਂਜੀ।
ਬਟ ਉਹਨਾਂ ਨੂੰ ਮੈਂ ਕੁਛ ਘੱਟ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਕਿਉਂਕਿ ਮੈਂ ਫਿਜ਼ੀਕਲੀ ਬਹੁਤ ਕਮਜ਼ੋਰ ਹੋ ਗਿਆ। ਇਸ ਕਰਕੇ ਮੈਂ
ਕੋਈ ਇਹੋ ਜਿਹੀ ਯਾਦ ਜਿਹੜੀ ਤੁਹਾਨੂੰ
ਜਦੋਂ ਬਾਹਰ ਘੁੰਮਣ ਫਿਰਨ ਜਾਈਦਾ ਸੀ, ਉਹ ਥਾਵਾਂ ਦੀਆਂ ਯਾਦਾਂ ਦਿਲ 'ਚ ਵਸੀਆਂ ਹੋਈਆਂ, ਜਿੱਥੇ ਹਾਸਾ ਮਜ਼ਾਕ ਕਰਦੇ ਰਹੇ ਹਾਂ। ਬੜੇ ਸਾਲ ਉਹਨਾਂ ਇਕੱਠੇ ਮੇਰੇ ਨਾਲ ਕੱਟੇ ਸੀ।
ਜਿਹੜੇ ਤੁਸੀਂ ਪੁਰਸ ਜਿਹੜੇ ਤੁਸੀਂ ਪੁਰਸਕਾਰ ਜਿੱਤੇ ਨੇ ਆਪਣੇ ਕੰਪੀਟੀਸ਼ਨ ਦੇ ਵਿੱਚੋਂ, ਉਹਨਾਂ ਦੀਆਂ ਕੁਝ ਯਾਦਾਂ ਕਿ ਮੈਂ ਪਹਿਲਾਂ ਕੀ ਸੀ, ਅੱਜ ਮੈਂ ਕੀ ਬਣ ਗਿਆ, ਹਾਲਾਤਾਂ ਨੇ ਕੀ ਬਣਾ ਦਿੱਤਾ।
ਹਾਂ। ਉਹ ਪ੍ਰਾਈਜ਼ ਦੇਖ ਦੇਖ ਕੇ ਮੈਨੂੰ ਕਈ ਵਾਰ ਰੋਣਾ ਆ ਜਾਂਦਾ।
ਹੂੰ।
ਇਸੇ ਕਰਕੇ ਉਹਨਾਂ ਵੱਲ ਮੈਂ ਧਿਆਨ ਵੀ ਨਹੀਂ ਦਿੰਦਾ, ਉਹ ਮਿੱਟੀ ਘੱਟੇ ਦੇ ਭਰੇ ਪਏ ਆ।
ਤੇ ਕਬੂਤਰ ਰੱਖਣ ਦੀ ਸ਼ੁਰੂਆਤ ਕਦੋਂ ਤੋਂ ਹੋ ਗਈ ਤੁਹਾਡੀ?
ਇਹ ਕਰੀਬ ਪੰਤਾਲੀ ਸਾਲ ਹੋ ਗਿਆ। ਮੈਂ ਚਾਰ ਪੰਜ ਸਾਲ ਦਾ ਸਾਂ ਜਦੋਂ ਸਾਡੇ ਘਰ ਕਬੂਤਰ ਆਏ। ਮੇਰੇ ਸਭ ਤੋਂ ਵੱਡੇ ਬ੍ਰਦਰ ਨੂੰ ਇੱਕ ਜ਼ਖਮੀ ਕਬੂਤਰ ਮਿਲਿਆ ਸੀ ਸਕੂਲ ਤੋਂ ਆਉਂਦੇ ਹੋਏ। ਉਹ ਕਬੂਤਰ ਨੂੰ ਕਿ ਇਕੱਲਾਪਨ ਮਹਿਸੂਸ ਕਰਕੇ ਮਰ ਨਾ ਜਾਏ, ਉਹ ਰਾਮਬਾਗ ਤੋਂ ਇੱਕ ਕਬੂਤਰ ਖਰੀਦ ਕੇ ਲਿਆਏ। ਉਹ ਜੋੜਾ ਬਣ ਗਿਆ। ਉਹਨਾਂ ਨੇ ਅੱਗੋਂ ਆਂਡੇ ਬੱਚੇ ਦੇ ਦਿੱਤੇ ਅਤੇ ਇਸੇ ਕਰ ਇਸ ਤਰ੍ਹਾਂ ਹੀ ਹੌਲੀ ਹੌਲੀ ਵੱਧਦੇ ਗਏ ਕਬੂਤਰ।
ਬਹੁਤ ਖੁਸ਼ੀ ਵੀ ਹੋ ਰਹੀ ਤੁਹਾਡਾ ਪਰਿਵਾਰ ਦੇਖ ਕੇ, ਮਗਰ ਜੇ ਮੈਂ ਪੁਰਾਣੀਆਂ ਗੱਲਾਂ ਨੂੰ ਤੁਹਾਡੀਆਂ ਨੂੰ ਦੇਖਦੀ ਹਾਂ, ਪੁਰਾਣੀਆਂ ਯਾਦਾਂ ਨੂੰ, ਤੇ ਦਿਲ ਦੁਖੀ ਵੀ ਹੁੰਦਾ ਹੈ ਕਿ ਸਾਡੇ ਵੀਰ ਇਸ ਹਾਲਾਤਾਂ 'ਚੋਂ ਗੁਜ਼ਰੇ ਨੇ ਆਪਣੇ।
ਇਹ ਤਾਂ ਸਭ ਕਿਸਮਤ ਦੀ ਗੱਲ ਹੈ, ਕਿਸਮਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਜੀ ਬਿਲਕੁਲ। ਤੇ ਅਸੀਂ ਸਾਡੇ ਨਾਲ ਜਸਮਿੰਦਰ ਸਿੰਘ ਜੀ, ਤੇ ਅਗਲੀ ਤੇ ਤਾਜ਼ਾ ਨਵੀਂ ਖਬਰ ਲੈ ਕੇ ਤੁਹਾਡੇ ਨਾਲ ਫਿਰ ਮਿਲਾਂਗੀ। ਮੈਂ ਹਾਂ ਸਾਇਆ।